ਮੈਡਮ ਜਤਿੰਦਰ ਕੌਰ ਰੰਧਾਵਾ ਨੂੰ ਮਿਲਿਆ ਵੱਡਾ ਹੁੰਗਾਰਾ, ਦਰਜਨਾਂ ਪਰਿਵਾਰ ਅਕਾਲੀ ਦਲ ਛੱਡ ਕਾਂਗਰਸ 'ਚ ਹੋਏ ਸ਼ਾਮਲ। ਸੁਖਜਿੰਦਰ ਸਿੰਘ ਰੰਧਾਵਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਪੱਬਾਰਾਲੀ 'ਚ ਜਤਿੰਦਰ ਕੌਰ ਰੰਧਾਵਾ ਦੇ ਹੱਕ 'ਚ ਕੀਤੀਆਂ ਗਈਆਂ ਵੱਡੀਆਂ ਮੀਟਿੰਗਾਂ। ਹਲਕਾ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ 'ਚ ਕਾਂਗਰਸ ਨੂੰ ਉਸ ਵੇਲੇ ਵੱਡਾ ਬਲ ਮਿਲਿਆ ਜਦੋਂ ਦਰਜਨ ਅਕਾਲੀ ਦਲ ਦੇ ਪਰਿਵਾਰ ਕਾਂਗਰਸ 'ਚ ਸ਼ਾਮਲ ਹੋ ਗਏ। ਪਿੰਡ ਪੱਬਾਰਾਲੀ 'ਚ ਕੀਤੀ ਗਈ ਮੀਟਿੰਗ 'ਚ ਸੁਖਜਿੰਦਰ ਸਿੰਘ ਰੰਧਾਵਾ ਅਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਦੀ ਹਾਜ਼ਰੀ ਵਿੱਚ ਦਰਜਨ ਅਕਾਲੀ ਪਰਿਵਾਰ ਕਾਂਗਰਸ 'ਚ ਸ਼ਾਮਲ ਹੋਏ, ਜਿਨ੍ਹਾਂ ਨੇ ਜਤਿੰਦਰ ਕੌਰ ਰੰਧਾਵਾ ਦੇ ਸਮਰਥਨ ਦਾ ਐਲਾਨ ਕੀਤਾ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਅਕਾਲੀ ਦਲ ਛੱਡ ਕਾਂਗਰਸ ਸ਼ਾਮਲ ਹੋਏ ਪਰਿਵਾਰਾਂ ਦਾ ਸਵਾਗਤ ਕੀਤਾ ਗਿਆ। ਅਕਾਲੀ ਦਲ ਛੱਡ ਕਾਂਗਰਸ ਸ਼ਾਮਲ ਹੋਏ ਵਿਅਕਤੀ ਨੇ ਕਿਹਾ ਕਿ ਉਹ ਕਾਂਗਰਸ ਅਤੇ ਸੁਖਜਿੰਦਰ ਸਿੰਘ ਰੰਧਾਵਾ ਦੀਆਂ ਚੰਗੀਆਂ ਨੀਤੀਆਂ ਦੇਖਦੇ ਹੋਏ ਕਾਂਗਰਸ 'ਚ ਸ਼ਾਮਲ ਹੋਏ ਅਤੇ ਜਤਿੰਦਰ ਕੌਰ ਰੰਧਾਵਾ ਦੀ ਜਿੱਤ ਲਈ ਦਿਨ ਰਾਤ ਇੱਕ ਕਰ ਦੇਣਗੇ।
ਗੁੰਡਿਆਂ ਕੋਲੋਂ ਡਰ ਜਾਈਏ? ਇਹ ਸਾਨੂੰ ਫੇਰ ਉਹੋ ਹੀ ਕਿਰਪਾਨ ਉਠਾਉਣੀ ਪੈਣੀ ਆ ਇਨਸਾਫ ਵਾਲੀ, ਕਿ ਜਿਹਦੇ ਨਾਲ ਦੇਸ਼ ਅੱਗੇ ਲੈ ਕੇ ਜਾ ਸਕੇ। ਕਿਸੇ ਪਰਿਵਾਰ ਨੂੰ ਖਤਮ ਕਰਨਾ ਹੋਵੇ, ਕਿਸੇ ਕੌਮ ਨੂੰ ਖਤਮ ਕਰਨਾ ਹੋਵੇ, ਕਿਸੇ ਰਾਜ ਨੂੰ ਖਤਮ ਕਰਨਾ ਹੋਵੇ, ਉੱਥੇ ਨਸ਼ਾ ਵਾੜ ਦਿਓ ਕਿ ਤੁਹਾਡੇ ਬੱਚੇ ਖਤਮ ਹੋ ਜਾਣ ਤੇ ਤੁਹਾਡੀ ਆਉਣ ਵਾਲੀ ਨਸਲ ਖਤਮ ਹੋ ਜਾਊਗੀ। ਉਹ ਆਪਾਂ ਆਪਣੀ ਨਸਲ ਨਹੀਂ ਪੰਜਾਬੀ ਉਹ ਖਤਮ ਹੋਣ ਦੇਣੀ, ਇਹਨੂੰ ਅੱਗੇ ਲੈ ਕੇ ਚੱਲਣਾ ਆਪਾਂ ਨੂੰ। ਪੰਜਾਬ ਪੰਜਾਬ ਜੀਂਦਾ ਰਹੇਗਾ ਤੇ ਅਸੀਂ ਜੀਂਦੇ ਹਾਂ। ਜਦੋਂ ਪੰਜਾਬ ਖਤਮ ਹੋ ਗਿਆ ਤੇ ਹਿੰਦੁਸਤਾਨ ਦੇ ਵੀ ਖਤਰੇ 'ਚ ਪੈ ਜੂ।
ਉਦੇਵੀਰ ਜੀ, ਅੱਜ ਪ- ਪੱਬਾਰਾਲੀ 'ਚ ਭਰਵੀਂ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਇਹ ਮੀਟਿੰਗ ਸਿਰਫ ਇੱਕ ਜਿਹੜੇ ਘਰ ਦੀ ਸੀਗੀ। ਇਹ ਨਵੇਂ ਲੋਕ ਇੱਥੋਂ ਦੇ ਵੱਧ ਤੋਂ ਵੱਧ ਜਿੰਨੇ ਅਕਾਲੀ ਦਲ ਤੋਂ ਇੱਥੇ ਪੁਰਾਣੇ ਰਹੇ ਨੇ, ਫੌਜੀ ਸਾਹਿਬ ਹੋਰੀ, ਇਹਨਾਂ ਨੇ ਅੱਜ ਜੁਆਇਨ ਕੀਤਾ। ਤੇ ਜਿਹੜੇ ਕਹਿੰਦੇ ਆ ਕਿ ਅਕਾਲੀ ਦਲ ਸਾਰਾ ਸਾਡੇ ਵੱਲ ਆਉਣ ਲੱਗਾ ਹੈ, ਅਕਾਲੀ ਦਲ ਦੇ ਆਉਣ ਦਾ ਫਾਇਦਾ ਬੜਾ ਹੈ, ਜਾਂ ਆਹ ਜਿਹੋ ਜਿਹੇ ਸਟੇਜ ਤੇ ਰੌਲਾ ਪਾਉਂਦੇ ਆ ਕਿ ਕਾਂਗਰਸ ਨੂੰ ਵੋਟਾਂ ਨਹੀਂ ਪਾਉਣੀਆਂ, ਉਹਨਾਂ ਦੇ ਮੂੰਹ ਤੇ ਸਭ ਤੋਂ ਵੱਡਾ ਜਿਹੜਾ ਇਹ ਥੱਪੜ ਵੱਜਣ ਵਾਲਾ ਹੈ ਕਿ ਸਾਰੀ ਜਿਹੜੀ ਅਕਾਲੀ ਦਲ ਉਹ ਕਾਂਗਰਸ 'ਚ ਆ ਰਹੀ ਹੈ, ਕਿਉਂਕਿ ਵਿਸ਼ਵਾਸ ਬਣਿਆ ਹੁੰਦਾ, ਪੁਰਾਣੇ ਧੜੇ ਬੱਧੇ ਹੁੰਦੇ, ਉਹਨਾਂ ਦੇ ਨਾਲ ਹੁਣ ਮਿਲ ਕੇ ਜਿਹੜੇ ਕਾਂਗਰਸ 'ਚ ਹੁਣ ਸ਼ਮੂਲੀਅਤ ਹੋ ਰਹੀ ਹੈ।
ਅ, ਲੰਗਾਹ ਸਾਹਿਬ ਕਹਿ ਰਹੇ ਕਿ ਪੰਦਰਾਂ ਤਰੀਕ ਨੂੰ ਸਾਰੀ ਵੋਟ ਅਸੀਂ ਛੋਟਿਆਂ ਨੂੰ ਦੇ ਰਹੇ ਹਾਂ, ਛੋਟੇ ਵਿਰੋਧੀਆਂ ਨੂੰ ਤਗੜਾ ਕਰਾਂਗੇ।
ਨਹੀਂ, ਕੋਈ ਨਹੀਂ, ਮਤਲਬ ਸਮਝ ਮਤਲਬ ਉਹਨਾਂ ਨੂੰ ਪਤਾ ਹੈ ਕਿ ਵਿਰੋਧੀ ਛੋਟਾ ਉਹ। ਇਹਦਾ ਮਤਲਬ ਜੇ ਆਪ ਉਹ ਕਹਿ ਰਹੇ ਹੈ ਕਿ ਅ, ਕਾਂਗਰਸ ਪਾਰਟੀ ਵੱਡਾ ਵਿਰੋਧੀ ਹੈ, ਤੇ ਇਹਦਾ ਮਤਲਬ ਵੱਡਾ ਕੱਦ 'ਚ ਵੱ- ਵੱਡਾ ਕਿ ਉਹਨਾਂ ਦੇ ਦਿਲ 'ਚ ਵੱਡਾ, ਉਹ ਚੀਜ਼ ਪਹਿਲਾਂ ਕਲੀਅਰ ਕਰਨ, ਉਹ ਤੋਂ ਬਾਅਦ ਵੋਟਾਂ। ਇਹਨਾਂ ਨੇ ਪਿਛਲੀ ਵਾਰੀ ਵੀ ਲੰਗਾਹ ਸਾਹਿਬ ਦੇ ਕਹੇ ਤੇ ਕਿਤੇ ਨਾ ਪੰਜ ਵੋਟਾਂ ਨਹੀਂ ਗਈਆਂ ਹਿਲਦੀਆਂ। ਇਹ ਜਿਹਨੂੰ ਮਰਜ਼ੀ ਕਹਿ ਲੈਣ, ਇਹਨਾਂ ਦੀ ਵੋਟ ਦਾ ਕੋਈ ਅਸਰ ਨਹੀਂ ਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਅਕਾਲੀ ਪਾਰਟੀ ਦੇ ਵਿੱਚ ਬੜੇ ਚਿਰ ਤੋਂ ਹਾਂ।
ਤੇ ਸੰਗਤਾਂ ਦਾ ਉਦਮ ਉਪਰਾਲੇ ਦੇ ਨਾਲ ਅਸੀਂ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਹਾਂ।
ਹੋਰ ਕਿਸੇ ਪਾਰਟੀ 'ਚ ਕਿਉਂ ਨਹੀਂ, ਕਾਂਗਰਸ ਪਾਰਟੀ 'ਚ ਕਿਉਂ ਨਹੀਂ?
ਕਾਂਗਰਸ ਪਾਰਟੀ ਨੇ ਸਾਨੂੰ ਮੁੱਦਾ ਲੱਭਦਾ ਵੀ ਗਾਂਹ, ਪਰ ਜੇ ਝੋਨਾ ਖਰੀਦਾਂ ਨੇ ਅੰਸ- ਕਿਸਾਨਾਂ ਦੇ ਵਿੱਚ ਝੋਨਾ ਨਹੀਂ ਚੁੱਕਿਆ ਜਾਣ ਡਿਆ। ਆਮ ਪਾਰਟੀ ਨੇ ਕੱਖ ਨਹੀਂ ਕੀਤਾ, ਕਾ ਅਕਾਲੀ ਪਾਰਟੀ ਦੇ ਉਹ ਜਿਹੜਾ ਉਹ ਭੱਠਾ ਉਹਨਾਂ ਨੂੰ ਬਹਿ ਗਿਆ। ਤੇ ਹੁਣ ਇਹ ਆ ਵੀ ਮੁੱਦਾ ਤੇ ਇਹਨਾਂ ਦਾ ਹੀ, ਕਾਂਗਰਸ ਦਾ ਹੀ ਆ, ਵੀ ਜੇ ਆਉਣ ਵਾਲੀ ਕਾਂਗਰਸ ਸਰਕਾਰ ਸਾਡਾ ਫਾਇਦਾ ਸੋਚੇ ਤੇ ਗਾਂਹ ਵੀ ਵੋਟਾਂ ਪਾਵਾਂਗੇ ਆਪਾਂ।
ਮਹਾਰਾਜ ਜੀ ਯਾਰ, ਅਸੀਂ ਸਾਰੀ ਉਮਰ ਤੇ ਅਕਾਲੀ ਰਹੇ ਆ, ਪਰ ਹੁਣ ਇਹਨਾਂ ਦੇ ਕੰਮ ਸਾਨੂੰ ਚੰਗੇ ਲੱਗੇ ਨੇ। ਅਕਾਲੀ ਇਹ ਛੱਡ ਕੇ ਭੱਜ ਗਏ ਨੇ, ਅਸੀਂ ਹੁਣ ਇਹਨਾਂ 'ਚ ਦਾਖਲ ਹੋ ਗਏ ਆ।
ਕਿਹਦੇ?
ਯਾਰ ਹਾਂ, ਕਾਂਗਰਸ 'ਚ ਦਾਖਲ ਹੋ ਗਿਆ ਜੀ ਅਸੀਂ।
ਕਾਂਗਰਸ ਕਾਂਗਰਸ ਚ।
ਹਾਂ,
ਤੇ ਅਕਾਲੀ ਛੱਡ ਕੇ ਕਾਂਗਰਸ 'ਚ ਜਿਹੜੇ ਆਏ, ਉਹਨਾਂ ਤੋਂ ਹੀ ਸ਼ਾਮਲ ਕਰਾਇਆ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ?
ਅਸੀਂ ਵੇਖੋ ਜੀ, ਆਪਣੀ ਸਰਕਾਰ ਕਾਂਗਰਸ ਆਏ ਤਾਂ ਬਹੁਤ ਵਧੀਆ ਹੈ। ਕਾਂਗਰਸ ਦੀ ਸਰਕਾਰ ਦੇ ਵਿੱਚ ਜੋ ਵੀ ਵਿਕਾਸ ਹੋਏ ਨੇ, ਅੱਜ ਤੱਕ ਨਹੀਂ ਕਦੀ ਹੋਏ। ਇਹ ਤਾਂ ਸਾਰਿਆਂ ਨੇ ਵੇਖ ਲਿਆ ਦੋ ਢਾਈ ਸਾਲ 'ਚ ਜੇ ਆਮ ਆਦਮੀ ਦੀ ਸਰਕਾਰ ਦੇ ਵਿੱਚ ਕੀ ਬਣਿਆ। ਕਿਸਾਨ ਵੀ ਜਿਹੜੇ ਨੇ ਉਹ ਪੈਲੇ ਉੱਥੇ ਰੋਲ ਰਹੇ ਨੇ ਕਿ ਮੰਡੀਆਂ ਦੇ ਵਿੱਚ, ਨਾ ਸਹੀ ਰੇਟ ਲੱਗ ਰਹੇ ਨੇ, ਨਾ ਚੁਕਾਈ ਹੋ ਰਹੀ ਹੈ। ਤੇ ਇਸ ਕਰਕੇ ਲੋਕ ਜਿਹੜੇ ਨੇ ਪਰੇਸ਼ਾਨ ਹੋ ਗਏ ਨੇ ਆਮ ਆਦਮੀ ਦੀ ਸਰਕਾਰ ਤੋਂ, ਤੇ ਉਹਨਾਂ ਨੂੰ ਮਜਬੂਰਨ ਸਰਕਾਰ ਤੋਂ ਵਾਪਸ ਵਾ- ਕਾਂਗਰਸ ਪਾਰਟੀ 'ਚ ਆਉਣਾ ਪਿਆ।
ਅਹ ਅੱਜ ਤੁਸੀਂ ਅਕਾਲੀ ਦਲ ਅਹ ਅਕਾਲੀ ਦਲ ਛੱਡ ਕੇ ਕਾਂਗਰਸ ਨੂੰ ਜੁਆਇਨ ਕੀਤਾ, ਕੀ ਵਜ੍ਹਾ ਸੀ?
ਹਾਂਜੀ, ਅਸੀਂ ਕਾਂਗਰਸ 'ਚ ਹੋਏ। ਹੋਇਆ ਤੇ ਕੁਛ ਨਹੀਂ, ਐਵੇਂ ਅਸੀਂ ਤੇ ਸੌ ਸਾਲ ਤੋਂ ਇਹੀ ਅਕਾਲੀ ਦਲ 'ਚ, ਤੇ ਹੁਣ ਇਹ ਕਹਿੰਦੇ ਵੀ ਅਸੀਂ ਕਾਂਗਰਸ 'ਚ ਹੋਣਾ ਹੈ, ਤੇ ਅਸੀਂ ਕਾਂਗਰਸ 'ਚ ਸ਼ਾਮਲ ਹੋ ਗਏ ਹਾਂ।
ਕਾਂਗਰਸ 'ਚ ਕਿਉਂ, ਹੋਰ ਕਿਸੇ ਪਾਰਟੀ 'ਚ ਕਿਉਂ ਨਹੀਂ?
ਹੋਰ ਪਾਰਟੀ 'ਚ ਅਸੀਂ ਕਿਸੇ 'ਚ ਨਹੀਂ ਗਏ, ਅਸੀਂ ਕਾਂਗਰਸ 'ਚ ਹੋਏ ਹਾਂ। ਹੁਣ ਇਹ ਰੰਧਾਵਾ ਸਾਹਿਬ ਸਾਡਾ ਭਰਾ ਲੱਗਦਾ ਏ, ਸ਼ੁਰੂ ਤੋਂ ਮੇਰੇ ਵੀਰ ਕਾਂਗਰਸੀ, ਤੇ ਹੁਣ ਸਾਨੂੰ ਵੀ ਨਾਲ ਉਹਨਾਂ ਮਿਲਾ ਲਿਆ ਏ।